ਮਾਨਸਾ ਦੀ ਧੀ ਨੇ ਫਿਰ ਤੋਂ ਚਮਕਾਇਆ ਨਾਂ ਤੇ ਪੂਰੇ ਪੰਜਾਬ ਭਰ ਦੇ 12ਵੀਂ ਦੇ ਨਤੀਜੇ ਆਏ ਤਾਂ ਤੀਸਰਾ ਸਥਾਨ ਕੀਤਾ ਹਾਸਲ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੇਰੀ ਮਿਹਨਤ, ਮੇਰੇ ਟੀਚਰਸ ਦੀ, ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
डेफिनेटली हम लोगों को ये फर्स्ट पोजीशन की होप थी कि पूरे पंजाब में इसकी फर्स्ट पोजीशन आएगी। थर्ड पोजीशन आई, लेकिन ये हमारे लिए भी फर्स्ट पोजीशन ही है।
ਮੈਂ ਆਈਏਐਸ ਆਫੀਸਰ ਬਣ ਕੇ ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ ਕਿ ਹੈ ਨਾ ਕਿ ਬੇਟੀ ਨੇ ਤੀਸਰਾ ਸਥਾਨ ਹਾਸਿਲ ਕੀਤਾ। ਇਸ ਨਾਲ ਸਾਡਾ ਸਾਰਿਆਂ ਦਾ ਮਾਣ ਵਧਾਇਆ।
ਸਾਰੇ ਟੀਚਰਸ ਦਾ, ਪ੍ਰਿੰਸੀਪਲ ਸਰ ਦਾ, ਪੇਰੈਂਟਸ ਦਾ, ਸਭ ਦਾ ਫੁੱਲ ਸਹਿਯੋਗ ਸੀ।
ਤੇ ਮਾਨਸਾ ਜ਼ਿਲ੍ਹੇ ਦਾ ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਾ। ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਆ।
ਜਦੋਂ ਤੱਕ ਹੁਣ ਦੇਖੋ ਇੰਨੀ ਵੱਡੀ ਹੋ ਗਈ, ਪਲੱਸ 2 ਤੱਕ ਮੈਨੂੰ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਬੇਟਾ ਬੁੱਕ ਉਠਾ ਲਓ। ਇਹ ਜ਼ਰੂਰ ਕਹਿਣਾ ਪੈਂਦਾ, ਬੇਟਾ ਬੁੱਕ ਰੱਖ ਦਿਓ, ਬਹੁਤ ਟਾਈਮ ਹੋ ਗਿਆ ਹਨਾ ਪੜ੍ਹਦੇ ਹੋਏ, ਕਿ ਹੁਣ ਸੋ ਜਾਓ, ਸੁਬਾਹ ਉਠਾ ਦਾਂਗੇ। ਇੰਨਾ ਕਿ ਮੈਨੂੰ ਕਹਿਣਾ ਪੈਂਦਾ ਕਿ ਬੁੱਕ ਰੱਖ ਦਿਓ, ਅਦਰਵਾਈਜ਼ ਇਹ ਬੁੱਕ ਨਾਲ ਹਮੇਸ਼ਾ ਹੀ ਇਹਨੂੰ ਪਿਆਰ ਰਿਹਾ ਕਿ ਮੈਂ ਪੜ੍ਹਾਂ।
ਜਲਦੀ ਜਲਦੀ ਵੀਡੀਓ ਦੋਸਤੋ ਧੀਆਂ ਦੇ ਲਈ ਸ਼ੇਅਰ ਕਰ ਦਿਓ। ਅੱਜ ਮਾਨਸਾ ਦੀ ਧੀ ਅਰਸ਼ ਨੇ ਤੀਸਰਾ ਸਥਾਨ ਪੂਰੇ ਪੰਜਾਬ 'ਚੋਂ ਹਾਸਲ ਕਰਕੇ ਜਿੱਥੇ ਮਾਨਸਾ ਦਾ ਨਾਂ ਰੌਸ਼ਨ ਕੀਤਾ ਹੈ, ਉੱਥੇ ਹੀ ਭੀਖੀ ਦੇ ਤਾਰਾ ਚੰਦ ਵਿੱਦਿਆ ਮੰਦਿਰ ਦਾ ਵੀ ਨਾਂ ਰੌਸ਼ਨ ਕੀਤਾ ਹੈ ਤੇ ਉੱਥੇ ਹੀ ਪਰਿਵਾਰ ਦਾ ਸਵਾਗਤ ਸਟਾਫ ਵੱਲੋਂ ਕੀਤਾ ਗਿਆ ਤੇ ਮੂੰਹ ਮਿੱਠਾ ਕਰਵਾ ਕੇ ਜਿਹੜੀ ਇੱਕ ਦੂਜੇ ਨੂੰ ਵਧਾਈ ਦਿੱਤੀ ਗਈ ਤੇ ਅਰਸ਼ ਦੀ ਖੁਸ਼ੀ ਦਾ ਟਿਕਾਣਾ ਨਹੀਂ। ਤੇ ਅਰਸ਼ ਦਾ ਕਹਿਣਾ ਹੈ ਕਿ ਉਸਨੇ ਆਈਏਐਸ ਆਫੀਸਰ ਬਣਨਾ ਤੇ ਇਮਾਨਦਾਰ ਅਫਸਰ ਬਣ ਕੇ ਦੇਸ਼ ਦੀ ਸੇਵਾ ਕਰਨੀ ਹੈ। ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਕਦੇ ਬੱਚੀ ਨੂੰ ਝਿੜਕਿਆ ਨਹੀਂ ਤੇ ਆਪਣੇ ਆਪ ਪੜ੍ਹਦੀ ਰਹਿੰਦੀ ਸੀ ਤੇ ਸਾਨੂੰ ਵੀ ਉਮੀਦ ਸੀ ਕਿ ਇਹ ਇੱਕ ਚੰਗਾ ਮੁਕਾਮ ਹਾਸਲ ਕਰੇਗੀ। ਤਾਂ ਦੋਸਤੋ, ਧੀਆਂ ਦੇ ਲਈ ਵੀਡੀਓ ਸ਼ੇਅਰ ਕਰਨੀ ਹੈ ਤੇ ਕਮੈਂਟਾਂ ਦੇ ਵਿੱਚ ਮਾਨਸਾ ਦਾ ਮਾਣ ਮਾਨਸਾ ਦੀ ਧੀ ਲਿਖਣਾ ਹੈ, ਤਾਂ ਜੋ ਵੀਡੀਓ ਉਹਨਾਂ ਬੱਚਿਆਂ ਤੱਕ ਪਹੁੰਚ ਸਕੇ ਜਿਨ੍ਹਾਂ ਦੇ 1-2 ਨੰਬਰ ਘੱਟ ਆਏ ਤੇ ਉਹ ਨਿਰਾਸ਼ ਹੋ ਗਏ। ਉਹਨਾਂ ਲਈ ਅਰਸ਼ ਨੇ ਇੱਕ ਸੁਨੇਹਾ ਵੀ ਦਿੱਤਾ ਹੈ ਕਿ ਨਿਰਾਸ਼ ਹੋਣ ਦੀ ਲੋੜ ਨਹੀਂ, ਮਿਹਨਤ ਕਰਦੇ ਰਹੋ, ਤੁਹਾਡੇ ਮੁਕਾਮ ਆਪਣੇ ਆਪ ਤੁਹਾਡੇ ਤੱਕ ਚੱਲ ਕੇ ਆਏਗਾ ਜੇਕਰ ਤੁਸੀਂ ਮਿਹਨਤ ਚੰਗੀ ਤਰ੍ਹਾਂ ਕਰਦੇ ਹੋ। ਦਿਨ ਰਾਤ ਮਿਹਨਤ ਕਰਦੇ ਰਹੋ ਆਪਣੇ ਮੁਕਾਮ ਤੇ ਪਹੁੰਚਣ ਦੇ ਲਈ ਤੇ ਹਰ ਮੈਦਾਨ ਫਤਿਹ ਹੋ ਜਾਂਦਾ ਹੈ। ਤਾਂ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ। ਅੱਜ ਅਰਸ਼ ਨੇ ਤਾਂ ਆਪਣਾ ਮੁਕਾਮ ਹਾਸਲ ਕੀਤਾ ਪੂਰੇ ਪੰਜਾਬ ਭਰ ਦੇ ਵਿੱਚੋਂ ਤੀਜਾ ਸਥਾਨ ਹਾਸਲ ਕਰਕੇ, ਤੇ ਹੋਰ ਵੀ ਬੱਚੇ ਨੇ ਮਿਹਨਤ ਕਰਕੇ ਅੱਗੇ ਵਧ ਸਕਦੇ ਨੇ ਤੇ ਧੀਆਂ ਦੇ ਲਈ ਮਾਣ ਵਾਲੀ ਗੱਲ ਕਰ ਦਿੱਤੀ ਹੈ। ਅਰਸ਼ ਨੇ ਕੀ ਕਿਹਾ, ਸੁਣ ਕੇ ਕਰਿਓ ਸ਼ੇਅਰ।
ਅਰਸ਼,
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮੇਰੀ ਮਿਹਨਤ, ਮੇਰੇ ਟੀਚਰਸ ਦੀ, ਮੇਰੇ ਪੇਰੈਂਟਸ ਦੀ ਮਿਹਨਤ ਰੰਗ ਲੈ ਕੇ ਆਈ ਹੈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਰ। ਮਿਹਨਤ, ਜਿਹੜਾ ਸਕੂਲ ਦੇ ਵਿੱਚ ਡੇਲੀ ਕੰਮ ਮਿਲਦਾ ਸੀ ਉਹਨੂੰ ਡੇਲੀ ਕਰਨਾ ਅਤੇ ਆਪਣਾ ਵੀ ਅਲੱਗ ਵੀ ਕੋਸ਼ਿਸ਼ ਕਰਨੀ, ਮੈਂ ਇੱਕ ਦੋ ਵਾਰ ਡੇਲੀ ਦੇਣੇ ਅਤੇ ਮਤਲਬ ਇੰਨੀ ਮਿਹਨਤ ਮੈਨੂੰ ਕਰਨੀ ਪਈ। ਸਾਰੇ ਟੀਚਰਸ ਦਾ, ਪ੍ਰਿੰਸੀਪਲ ਸਰ ਦਾ, ਪੇਰੈਂਟਸ ਦਾ, ਸਭ ਦਾ ਫੁੱਲ ਸਹਿਯੋਗ ਸੀ ਸਰ। ਸਰ, ਮੈਂ IAS officer ਬਣ ਕੇ ਇਸ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।
ਅਰਸ਼, ਇਸ ਪੜ੍ਹਾਈ 'ਚ ਕਿਹਦਾ ਜ਼ਿਆਦਾ ਸਿਹਰਾ ਮੰਨਦੇ ਹੋ ਵੀ ਇਸ ਜਿੱਤ ਨੂੰ, ਜਿਹੜੀ ਥਰਡ ਪੋਜੀਸ਼ਨ ਆਈ ਹੈ, ਉਹ ਕਿਸ ਨੂੰ ਸਿਹਰਾ ਦੇਣਾ ਮੰਨੋਗੇ?
ਸਰ, ਇਹ ਚੂਜ਼ ਕਰਨਾ ਬਹੁਤ ਔਖਾ। ਮੈਂ ਪੇਰੈਂਟਸ ਤੋਂ, ਟੀਚਰਸ ਨੂੰ, ਪ੍ਰਿੰਸੀਪਲ ਸਰ ਨੂੰ, ਸਭ ਨੂੰ ਸਿਹਰਾ ਦੇਣਾ ਚਾਹੁੰਦੀ ਹਾਂ।
ਹੋਰ ਵੀ ਬੱਚੇ ਨੇ ਜਿਹੜੇ ਸਟਰਗਲ ਤਾਂ ਕਰਦੇ ਆ, ਪਰ ਜਿਵੇਂ ਤੁਸੀਂ ਕਿਹਾ ਵੀ ਮੈਨੂੰ ਉਮੀਦ ਨਹੀਂ ਸੀ ਪਹਿਲਾਂ, ਪਰ ਜਦੋਂ ਨੰਬਰ ਆਏ ਤਾਂ ਪਤਾ ਲੱਗਦਾ ਹੈ। ਹੋਰ ਵੀ ਬੱਚੇ ਬਹੁਤ ਹੋਪ ਲਗਾ ਕੇ ਪੜ੍ਹਦੇ ਨੇ, ਪਰ ਬਾਅਦ 'ਚ ਕਿਤੇ ਨਾ ਕਿਤੇ ਨਿਰਾਸ਼ ਹੋ ਜਾਂਦੇ, ਥੋੜ੍ਹੀ ਬਹੁਤ ਇੱਕ ਅੱਧਾ ਨੰਬਰ ਤੇ ਪੋਜੀਸ਼ਨ ਰਹਿ ਜਾਂਦੀ ਹੈ। ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਸਰ ਮੈਂ ਕਹਿਣਾ ਚਾਹੂੰਗੀ ਵੀ ਉਹ ਮਿਹਨਤ ਕਰਦੇ ਰਹਿਣ। ਮੈਨੂੰ ਪਤਾ ਕਿੰਨਾ ਦੁੱਖ ਹੁੰਦਾ ਜਦੋਂ 10th ਦੇ ਵਿੱਚ ਮੇਰਾ 9th rank ਆਇਆ ਸੀ, ਮੇਰੇ ਐਕਸਪੈਕਟਡ ਨੰਬਰ ਨਹੀਂ ਆਏ ਸੀ, ਤਾਂ ਮੈਨੂੰ ਉਦੋਂ ਕਿੰਨਾ ਦੁੱਖ ਹੋਇਆ ਸੀ। ਮੈਂ ਉਹਨਾਂ ਦਾ ਦੁੱਖ ਸਮਝ ਸਕਦੀ ਹਾਂ, ਬਟ ਇਹ 12th the result ਸੀ ਅਤੇ ਇਹ ਉਹਨਾਂ ਦਾ ਕਰੀਅਰ ਡਿਸਾਈਡ ਨਹੀਂ ਕਰ ਸਕਦਾ। ਇਸ ਲਈ ਉਹ ਆਪਣਾ ਕਰੀਅਰ ਹੁਣ ਅਗਲੇ 4-5 ਸਾਲਾਂ ਦੇ ਵਿੱਚ ਬਣਾਉਣਗੇ ਜੋ ਉਹ ਕਰਨਗੇ। ਇਹ 12th ਦਾ ਰਿਜ਼ਲਟ ਸੀ, ਚੰਗਾ ਸੀ, ਬੁਰਾ ਸੀ, ਇਹ ਕੋਈ ਜ਼ਿਆਦਾ ਮੈਟਰ ਨਹੀਂ ਕਰੂਗਾ ਆਪਣੇ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ। ਤਾਂ ਉਹ ਅੱਗੇ ਆਪਣੀ ਮੰਜ਼ਿਲ ਨੂੰ ਦੇਖਣ, ਅੱਗੇ ਦਾ ਰਸਤਾ ਦੇਖਣ ਅਤੇ ਇਸ ਜ਼ਿਆਦਾ ਨਿਰਾਸ਼ ਨਾ ਹੋਣ।
ਅਰਸ਼, ਇੱਕ ਲੜਕੀ ਹੋਣ ਦੇ ਨਾਤੇ, ਕਿਉਂਕਿ ਅਕਸਰ ਜਿਹੜਾ ਇਸ ਸਮਾਜ 'ਚ ਭੇਦਭਾਵ ਦੇਖਿਆ ਜਾਂਦਾ, ਤੁਹਾਨੂੰ ਕਿਸ ਤਰ੍ਹਾਂ ਦਾ ਕਦੀ ਫੇਥ ਹੋਇਆ ਵੀ ਕੋਈ ਫਰਕ ਪਾਇਆ ਗਿਆ ਹੋਵੇ?
ਨਹੀਂ ਸਰ, ਮੇਰੇ ਨਾਲ ਕਦੇ ਵੀ ਕੋਈ ਭੇਦਭਾਵ ਇਸ ਤਰ੍ਹਾਂ ਦਾ ਨਹੀਂ ਹੋਇਆ। ਮਤਲਬ ਜਿੰਨਾ ਜ਼ਿਆਦਾ ਮੇਰੇ ਪੇਰੈਂਟਸ ਸਪੋਰਟ ਮੇਰੇ ਬ੍ਰਦਰ ਨੂੰ ਕਰਦੇ ਨੇ, ਓਨਾ ਮੈਨੂੰ ਕਰਦੇ ਨੇ। ਮੈਨੂੰ ਉਹਦੇ ਨਾਲੋਂ ਜ਼ਿਆਦਾ ਭਾਵੇਂ ਕਰ ਦੇਣ, ਪਰ ਉਹਦੇ ਨਾਲ ਘੱਟ ਕਦੇ ਵੀ ਨਹੀਂ ਕਰਦੇ।
ਮੋਨਿਕਾ ਸਰ, ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੋ ਰਹੀ ਹੈ ਕਿ ਹੈ ਨਾ ਕਿ ਬੇਟੀ ਨੇ ਤੀਸਰਾ ਸਥਾਨ ਹਾਸਿਲ ਕੀਤਾ, ਕਿ ਇਸ ਨਾਲ ਸਾਡਾ ਸਾਰਿਆਂ ਦਾ ਮਾਣ ਵਧਾਇਆ ਇਸਨੇ।
ਅੱਛਾ, ਕਿੰਨੀ ਕੁ ਮਿਹਨਤ ਕਰਦੀ ਸੀ ਜਾਂ ਮਤਲਬ ਕਦੇ ਲੋੜ ਪਈ ਕਹਿਣ ਦੀ ਵੀ ਪੜ੍ਹ ਲੈ?
ਨਹੀਂ ਸਰ, ਜਦੋਂ ਤੱਕ ਹੁਣ ਦੇਖੋ ਇੰਨੀ ਵੱਡੀ ਹੋ ਗਈ, ਪਲੱਸ 2 ਤੱਕ ਮੈਨੂੰ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਬੇਟਾ ਬੁੱਕ ਉਠਾ ਲਓ। ਇਹ ਜ਼ਰੂਰ ਕਹਿਣਾ ਪੈਂਦਾ, ਬੇਟਾ ਬੁੱਕ ਰੱਖ ਦਿਓ, ਬਹੁਤ ਟਾਈਮ ਹੋ ਗਿਆ ਹੈ ਨਾ ਪੜ੍ਹਦੇ ਹੋਏ, ਕਿ ਹੁਣ ਸੋ ਜਾਓ, ਸੁਬਾਹ ਉਠਾ ਦਾਂਗੇ। ਇੰਨਾ ਕੁ ਮੈਨੂੰ ਕਹਿਣਾ ਪੈਂਦਾ ਕਿ ਬੁੱਕ ਰੱਖ ਦਿਓ, ਅਦਰਵਾਈਜ਼ ਇਹ ਬੁੱਕ ਨਾਲ ਹਮੇਸ਼ਾ ਹੀ ਇਹਨੂੰ ਪਿਆਰ ਰਿਹਾ ਕਿ ਮੈਂ ਪੜ੍ਹਾਂ।
IPS ਕਰਨ ਦੀ ਗੱਲ ਕੀਤੀ ਹੈ, ਬੜੀ ਤਿਆਰੀ ਵੀ ਲੱਗਦੀ ਹੈ, ਬੜਾ ਪੈਸੇ ਵੀ ਲੱਗਦੇ ਆ, ਕਿਸ ਤਰੀਕੇ ਨਾਲ ਦੇਖਦੇ ਹੋ ਫਿਰ?
ਨਹੀਂ ਸਰ, ਸਹਿਯੋਗ ਸਾਡੇ ਵੱਲੋਂ ਪੂਰਾ ਹੈ। ਜਿਸ ਤਰ੍ਹਾਂ ਦੀ ਇਹ ਬਣਨਾ ਚਾਹੁੰਦੀ ਹੈ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਬੱਚੇ ਦੀ ਮਿਹਨਤ ਹੈ, ਅੱਗੇ ਬੱਚੇ ਦਾ ਲੱਕ ਹੈ ਕਿ ਉਹਨੂੰ ਕਿਸ ਤਰ੍ਹਾਂ ਦਾ ਮਿਲਦਾ ਹੈ, ਲੇਕਿਨ ਸਾਡੇ ਵੱਲੋਂ ਪੂਰਾ ਸਹਿਯੋਗ ਹੈ।
ਹੋਰ ਮਾਪੇ ਵੀ ਨੇ ਜਿਹੜੇ ਬੱਚਿਆਂ ਨੂੰ ਖੁੱਲ੍ਹ ਨਹੀਂ ਦਿੰਦੇ ਜਾਂ ਮਤਲਬ ਕਿਤੇ ਨਾ ਕਿਤੇ ਕੁੜੀਆਂ ਨੂੰ ਜਿਹੜਾ ਪਿੱਛੇ ਰੱਖ ਕੇ ਚੱਲਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਵੋਗੇ?
ਸਰ, ਮੈਂ ਉਹਨਾਂ ਨੂੰ ਕਹੂੰਗੀ ਕਿ ਬੱਚਾ ਚਾਹੇ ਬੇਟਾ ਹੈ ਚਾਹੇ ਬੇਟੀ, ਉਹਨਾਂ ਨੂੰ ਉਡਾਨ ਦਿਓ, ਪੜ੍ਹਾਓ ਉਹਨਾਂ ਨੂੰ, ਹੈ ਨਾ, ਆਪਦੇ ਪੈਰਾਂ 'ਤੇ ਖੜ੍ਹੇ ਹੋਣ ਦਿਓ। ਤਾਂ ਫੁੱਲ ਸਪੋਰਟ ਪੇਰੈਂਟਸ ਨੂੰ ਕਰਨੀ ਚਾਹੀਦੀ ਹੈ, ਚਾਹੇ ਉਹ ਬੇਟਾ ਚਾਹੇ ਬੇਟੀ।
ਕਰਮਜੀਤ ਸਿੰਘ। ਸਰ, ਜਿਵੇਂ ਬੇਟੀਆਂ ਹਮੇਸ਼ਾ ਮਾਣ ਵਧਾਉਂਦੀਆਂ ਨੇ ਮਾਪਿਆਂ ਦਾ, ਸਾਡੀ ਬੇਟੀ ਨੇ ਵੀ ਸਾਡਾ ਸਿਰ ਉੱਚਾ ਕੀਤਾ ਜੀ ਅਤੇ ਪੂਰੇ ਮਾਨਸਾ ਜ਼ਿਲ੍ਹੇ ਦਾ, ਪੰਜਾਬ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਾ। ਸਾਨੂੰ ਬਹੁਤ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ ਹੈ।
ਬੇਟੀ ਕਹਿੰਦੀ ਹੈ ਵੀ ਆਈਏਐਸ ਬਣਨਾ ਹੈ, ਤੇ ਉਹਦੇ ਲਈ ਫਿਰ ਸਪੋਰਟ?
ਫੁੱਲ ਸਪੋਰਟ ਆਈ ਸਾਡੇ ਵੱਲੋਂ। ਬਾਕੀ ਇਹਦੀ ਜਿਹੜੀ ਹੈ ਨਾ ਡੈਡੀਕੇਸ਼ਨ, ਇਹਨੂੰ ਉਹ ਅੱਗੇ ਲਿਜਾ ਰਹੀ ਹੈ। ਇਹ ਆਪਣੇ ਕੰਮ ਪ੍ਰਤੀ ਬਹੁਤ ਸਮਰਪਿਤ ਆ ਤੇ ਅਸੀਂ ਹਮੇਸ਼ਾ ਇਹਨੂੰ ਕਦੇ ਵੀ ਹੋਰ ਕਿਸੇ ਕੰਮ ਨੂੰ ਕਿਹਾ ਨਹੀਂ ਹੈਗਾ ਵੀ ਅਰਸ਼ ਆਹ ਕਰ ਲਾ, ਉਹ ਕਰ ਲਾ, ਹੈ ਨਾ। ਜੋ ਪੜ੍ਹਦੀ ਹੈ ਤਾਂ ਪੜ੍ਹ ਰਹੀ ਆ। ਅਸੀਂ ਬਿਲਕੁਲ ਵੀ ਉਹਨੂੰ ਡਿਸਟਰਬ ਨਹੀਂ ਕੀਤਾ ਕਦੇ, ਬਲਕਿ ਉਹਨੂੰ ਜਿੰਨਾ ਹੋ ਸਕਦਾ ਅਸੀਂ ਉਹਦਾ ਸਹਿਯੋਗ ਕੀਤਾ।
ਇੱਕ ਛੋਟੇ ਕਸਬੇ 'ਚ ਜੋਗੇ ਤੋਂ ਅਰਸ਼ ਨੇ ਭੀਖੀ ਆ ਕੇ ਪੜ੍ਹਨਾ ਅਤੇ ਜਿਹੜੇ ਵੱਡੇ ਵੱਡੇ ਪੈਸੇ ਖਰਚਦੇ ਆ ਬੱਚਿਆਂ ਤੇ, ਉਹਦੇ ਮੁਕਾਬਲੇ 'ਚ ਅਰਸ਼ ਨੇ ਮਿਹਨਤ ਇੰਨੀ ਕੀਤੀ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਅਰਸ਼ ਸ਼ੁਰੂ ਤੋਂ ਹੀ ਇਹ ਚਿੰਗਾਰੀ ਸੀ ਇਹਦੇ ਵਿੱਚ ਜਾਂ ਕੋਈ ਹੋਰ ਤੁਸੀਂ ਮਦਦ ਕੀਤੀ ਹੈ ਇਹਨਾਂ ਦੀ?
ਨਹੀਂ, ਸ਼ੁਰੂ ਤੋਂ ਹੀ ਸੀ, ਸ਼ੁਰੂ ਤੋਂ ਹੀ ਸੀ। ਪਹਿਲਾਂ ਜਿਹੜਾ ਲੋਕਲ ਉੱਥੇ ਸਰਬਹਿਤਕਾਰੀ ਸਕੂਲ ਸੀਗਾ, ਉੱਥੇ 10ਵੀਂ ਤੱਕ ਪੜ੍ਹੀ ਆ। ਉੱਥੇ ਵੀ ਹਮੇਸ਼ਾ ਪਹਿਲੀ ਪੋਜੀਸ਼ਨ 'ਤੇ ਆਉਂਦੀ ਰਹੀ ਆ ਅਤੇ 10ਵੀਂ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਆਈ ਸੀ। ਅਤੇ ਉਦੋਂ ਇਹਨੂੰ ਥੋੜ੍ਹਾ ਜਿਹਾ ਹੈਗਾ ਸੀਗਾ, ਦੁੱਖ ਹੋਇਆ ਵੀ ਮੇਰਾ ਹੋਰ ਵਧੀਆ ਨੰਬਰ ਆ ਸਕਦੇ ਸੀ, ਪਰ ਇਸ ਵਾਰ ਇਹਨੇ ਜਿੰਨਾ ਐਕਸਪੈਕਟ ਕੀਤਾ ਸੀ ਉਹ ਤੋਂ ਵਧੀਆ ਮਿਲਿਆ ਇਹਨੂੰ ਰਿਜ਼ਲਟ ਅਤੇ ਇਸ ਗੱਲ ਦੀ ਸਾਨੂੰ ਬਹੁਤ ਤਸੱਲੀ ਵੀ ਹੈ, ਖੁਸ਼ੀ ਵੀ ਹੈ।
हाँ, मेरा नाम संजीव कुमार। इसके लिए सर बच्ची को और बच्ची के माता पिता को, अध्यापकों को मेरी तरफ से, प्रबंध समिति की तरफ से बहुत बहुत बधाई।
ਸਰ, ਕਿਸ ਤਰ੍ਹਾਂ ਲੱਗਦਾ ਸੀ ਜਦੋਂ ਬੱਚੀ ਇਹ ਤੁਹਾਡੇ ਕੋਲ ਪੜ੍ਹਦੀ ਸੀ ਵੀ ਜੋਗੇ ਤੋਂ ਆਉਂਦੀ ਸੀ?
जी।
ਉਮੀਦ ਸੀ ਕਿ ਅਰਸ਼ ਇਹ ਪੋਜੀਸ਼ਨ ਹਾਸਲ ਕਰੇਗੀ ਜਾਂ ਬਾਈ ਲੱਕ ਹੈ?
नहीं, डेफिनेटली हम लोगों को ये फर्स्ट पोजीशन की होप थी कि पूरे पंजाब में इसकी फर्स्ट पोजीशन आएगी। थर्ड पोजीशन आई, लेकिन ये हमारे लिए भी फर्स्ट पोजीशन ही है।
ਹੋਰ ਬੱਚਿਆਂ ਨੂੰ ਕਿਵੇਂ ਲੱਗਦਾ ਤੁਹਾਨੂੰ ਵੀ ਕੀ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਅਰਸ਼ ਨੇ ਇੱਕ ਛੋਟੇ ਕਸਬੇ 'ਚੋਂ ਐਡੀ ਪੋਜੀਸ਼ਨ ਹਾਸਲ ਕੀਤੀ ਹੈ, ਹੋਰ ਕਿਵੇਂ ਮੈਸੇਜ ਦੇਣਾ ਚਾਹੋਗੇ?
बच्ची की कड़ी मेहनत, अनुशासन में रहना और अपने काम में लगन रखना, ये बच्ची के गुण हैं जिनके कारण जो है ये बच्ची जो है प्रथम स्थान पर रही है थर्ड विद्यालय में और थर्ड पोजीशन जो है पूरे पंजाब में रही है।